ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਅਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਸੋ ਤਿਆਰੀ ਚੱਲ ਰਹੀ ਹੈ ਜੀ ਘਰ ਤੋਂ ਸ਼੍ਰੀ ਚਮਕੌਰ ਸਾਹਿਬ ਨੂੰ ਜਾਣ ਦੀ। ਅੱਜ ਸਵੇਰ ਤੋਂ ਕਈ ਕੰਮ ਸੀਗੇ। ਪਹਿਲਾਂ ਤੁਹਾਨੂੰ ਪਤਾ ਹੀ ਹੈ, ਤੁਸੀਂ ਮੇਰੇ ਵਾਲੇ ਬਲੌਗ ਦੇ ਵਿੱਚ ਦੇਖਿਆ ਹੀ ਹੈ ਬਈ ਸਪਰੇਅ ਵਗੈਰਾ ਕਰਨੀ ਸੀ, ਹੋਰ ਦੋ ਤਿੰਨ ਕੰਮ ਸੀਗੇ ਜਿਹੜੇ ਨਹੀਂ ਦਿਖਾਏ ਅਸੀਂ। ਕੱਖ ਕੰਡੇ ਦਾ, ਡੰਗਰ ਵੱਛੇ ਦਾ, ਮਤਲਬ ਕਹਿਣ ਦਾ ਉਹ ਵੀ ਨਿਬੇੜਤਾ ਵਿੱਚੇ। ਹੋਰ ਇੱਕ ਦੋ ਕੁ ਮਤਲਬ ਦਵਾਈਆਂ ਜਿਹੀਆਂ ਲੈ ਕੇ ਆਉਣੀਆਂ ਸੀਗੀਆਂ, ਉੱਥੇ ਪਹੁੰਚਾਉਣੀਆਂ ਸੀਗੀਆਂ ਖੇਤ ਦੇ ਵਿੱਚ, ਮੰਡ ਵਾਲਿਆਂ 'ਚ। ਕਈ ਕੰਮ ਜੇ ਸੀਗੇ ਜਿਨ੍ਹਾਂ ਨੂੰ ਉਲਝਾਉਣ ਤੋਂ ਬਾਅਦ ਵਿੱਚ ਹੁਣ ਤਕਰੀਬਨ 3 ਵੱਜਣੇ ਵਾਲੇ ਸ਼ਾਮ ਦੇ, ਜਿਹੜਾ ਕਿ ਦਿਨ ਦੇ ਵਿੱਚ ਜਾਣ ਨੂੰ ਫਿਰਦੇ। ਤੇ ਚਲੋ ਇੱਕ ਗੱਲ ਹੈਗੀ ਹੈ ਵੀ ਇੱਥੇ ਮੇਰੇ ਸਹੁਰੇ ਹੋਣ ਦੇ ਨਾਤੇ ਚਮਕੌਰ ਸਾਹਿਬ ਦੇ ਵਿੱਚ ਕਹਿੰਦੇ ਵੀ ਜਦ ਮਰਜ਼ੀ ਚਲੇ ਜਾਓ, ਕੋਈ ਦਿੱਕਤ ਨਹੀਂ ਹੈਗੀ। ਅਤੇ ਨਾਲੇ ਇਸ ਟਾਈਮ ਹੁਣ ਤੇ ਉੱਥੇ ਸੰਗਤ ਨੇ ਵਾਪਸ ਤੁਰਨ ਲੱਗ ਜਾਣਾ। ਅਸੀਂ ਜਿਸ ਟਾਈਮ ਨੂੰ ਪਹੁੰਚਾਂਗੇ ਰਸ਼ ਦਾ ਥੋੜ੍ਹਾ ਜਿਹਾ ਘਟਾਓ ਹੋ ਜਾਊਗਾ, ਫਿਰ ਬੜੇ ਪ੍ਰੇਮ ਅਤੇ ਸਤਿਕਾਰ ਦੇ ਨਾਲ ਉੱਥੇ ਨਮਸਕਾਰ ਕੀਤੀ ਜਾ ਸਕਦੀ ਹੈ। ਵੈਸੇ ਕੋਈ ਉਹ ਸਮਾਂ ਹੋਊਗਾ ਵੀ ਜਦੋਂ ਅਸੀਂ ਚਮਕੌਰ ਸਾਹਿਬ ਜਾਂਦੇ ਅਤੇ ਨਤਮਸਤਕ ਨਹੀਂ ਹੋ ਕੇ ਆਉਂਦੇ, ਕੋਈ ਉਹੋ ਜਿਹਾ ਦਿਨ ਹੋਊਗਾ ਜਦੋਂ ਉੱਥੇ ਜਾ ਕੇ ਅਸੀਂ ਨਾ ਮੱਥਾ ਟੇਕ ਕੇ ਆਈਏ। ਪਰ ਬਟ ਇਹ ਦਿਨ ਹੈਗੇ ਥੋੜ੍ਹੇ ਜਿਹੇ ਉੱਥੇ ਜਾ ਕੇ ਛੋਟੇ ਵੱਡੇ ਸਾਹਿਬਜ਼ਾਦਿਆਂ ਨੂੰ ਯਾਦ ਕਰਨਾ, ਗੁਰੂ ਮਹਾਰਾਜ ਦੀਆਂ ਕੁਰਬਾਨੀਆਂ ਨੂੰ ਯਾਦ ਕਰਨਾ, ਇਹ ਸਾਰਾ ਕੁਛ ਚੱਲਦਾ। ਪਰ ਹਲ ਵੀ ਅੰਦਰ ਕਸਮਕਸ ਚੱਲਦੀ ਆ, ਹਲ ਕਿੱਥੇ ਰਹਿਣਾ, ਕੋਈ ਕਹਿੰਦਾ ਮੈਂ ਉੱਥੇ ਰਹਿਣਾ, ਕੋਈ ਵਾਪਸ ਮੁੜ ਕੇ ਆਉਣਾ, ਇਹ ਵੋ ਖਾਸਾ ਕੁ ਸਮਾਨ ਜਿਹਾ ਪਿਆ ਬਾਹਰ ਵੀ ਤੁਹਾਨੂੰ ਦਿਖਾਉਂਦੇ ਆਪਾਂ। ਇੱਧਰ ਮੇਰਾ ਸੋਹਣਾ ਕਾਕਾ ਇੱਧਰ, ਇਹ ਮੇਰੇ ਸੋਹਣਾ ਕਾਕਾ, ਇਹ ਚਾਚੀ ਕਾ ਬਾਤ ਬੁਲਾ ਦੇ ਚਾਚੀ ਕਾ ਚੀਜ਼ੀਆਂ ਲੱਗ ਗਿਆ ਖਾਣ, ਮੈਨੂੰ ਦੇਣੀ ਹੈ। ਹਾਂ ਨਹੀਂ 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 ਨਹੀਂ, ਪਾਣੀ ਖਾਣੀ ਆ, ਖਾਣੀ ਆ। ਦੇਖ ਲੈ ਨਿਆਣੇ ਇੰਨੇ ਚਾਕਲੇਟਾਂ ਦੇ ਸ਼ੌਕੀਨ ਹੈ, ਕਹਿੰਦੇ ਨਾ ਜੀ ਨਹੀਂ ਮੈਂ ਦੇ ਖਾਣੇ ਕੋ।
ਉਧਰ ਮਿੱਠੇ ਦੇ ਜਾ ਮਿੱਠੇ ਤੋਂ ਬਿਨਾਂ ਕੁਛ
ਲੋ ਲੋ।
ਮੇਰੇ ਜਣਾ ਕਾਕਾ
ਲੱਭਦਾ ਨਹੀਂ।
ਤੂੰ ਕਹਿੰਦੀ ਨਾ ਖਾਓ ਨਾ ਖਾਓ।
ਕਿਆ ਹੋ ਗਿਆ? ਇਹਨਾਂ ਨੇ ਜੀ ਸਵੇਰ ਦਾ ਪਾਇਆ ਵਾ ਗਾਹ ਮਿਲਾਉਂਦਾ ਜੀ ਸਾਡੇ ਤੁਹਾਨੂੰ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰੇ ਦੇ ਨਾਂ ਨੂੰ ਜਾਣ ਨੂੰ ਇੰਨਾ ਕਲੇਸ਼ਬਾਜੀ ਚੰਗੀ ਨਹੀਂ ਹੈਗੀ।
ਨਹੀਂ, ਕਲੇਸ਼ਬਾਜੀ ਨਹੀਂ, ਸਾਨੂੰ ਐ ਵੀ ਮੱਥਾ ਦਿਨ ਦਿਨ ਟੇਕਿਆ ਜਾਵੇ।
ਦਿਨ ਦਿਨ ਉੱਥੇ ਭੀੜ ਹੋਣੀ ਹੈ, ਐਵੇਂ ਵੱਜਦੇ ਫਿਰੀ ਜਾਓ ਉੱਥੇ। ਜੇ ਕਿਸੇ ਨੂੰ ਕਰੋਨਾ ਹੋਇਆ ਵਾ ਹੋਇਆ ਫਿਰ
ਰਾਤ ਨੂੰ ਵੀ, ਰਾਤ ਨੂੰ ਵੀ ਤੇ ਵਿੱਚ ਫਿਰ ਹਨੇਰਾ ਚ ਕਿਆ ਮੱਥਾ ਟੇਕਣਾ ਆਪਾਂ।
ਲੈ ਨੇਰੇ 'ਚ ਮੱਥਾ ਟੇਕਣਾ ਗੁਰੂ ਗ੍ਰੰਥ ਸਾਹਿਬ ਦਾ ਹੱਥੀ ਹੋਇਆ, ਤੁਹਾਡੇ ਅੰਦਰ ਸ਼ਰਧਾ ਹੋਣੀ ਚਾਹੀਦੀ ਹੈ ਬਾਬਿਆਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਉਹ ਤਾਂ ਗੱਲ ਠੀਕ ਹੈ, ਚੱਲ ਆਪਣੀ ਆਪਣੀ ਸ਼ਰਧਾ ਹੁੰਦੀ ਆ ਹਨਾ। ਆਪਾਂ ਬਸ ਮੈਂ ਕੁਛ ਕਹਿ ਨਹੀਂ ਸਕਦੀ।
ਭੁੱਲ ਗਈ ਸਾਰੀਆਂ ਗੱਲਾਂ।
ਹੂੰ।
ਹੁਣ ਤੱਕ ਤਾਂ ਬੜੀ ਜ਼ਬਾਨ ਚੱਲਦੀ ਸੀ, ਅੰਦਰਲੇ ਪਾਸੇ ਕਤਰ ਪਤਰ ਕਤਰ ਪਤਰ ਫਲਾਣਾ ਟੀਮ ਆਮ ਕਰ ਟਮਕਾ।
ਉਹ ਆਏ ਹੋਆ ਜੇ ਕੈਮਰਾ ਆ ਜਾਂਦਾ ਫਿਰ ਥੋੜੀ ਜਿਹੀ ਜਮਾ ਰੁਕ ਜਾਂਦੀ ਹੈ, ਕਈ ਵਾਰ ਚੱਲ ਪੈਂਦੀ ਹੈ।
ਦੇਖ ਲਓ ਜੀ, ਹੁਣ ਇਹ ਤੁਹਾਨੂੰ ਦਿਖਾਉਂਦੇ, ਤੁਸੀਂ ਬਹੁਤ ਜਣੇ ਕਹਿ ਦਿੰਦੇ ਹੁੰਦੇ ਨਾ ਵੀ ਸੁੱਖੋ ਤਾਂ ਭਗਤਣੀ ਐ। ਆ ਦੇਖ ਲਓ ਕੈਮਰਾ ਆਇਆ ਤਾਂ ਕਹਿੰਦੀ ਮੈਂ ਚੁੱਪ ਕਰ ਜਾਂਦੀ, ਦੇਖ ਲਓ ਬੋਲਤਾ ਇਹਨੇ।
ਕੈਮਰੇ ਕਿਆ ਉਹ ਕਿਆ ਗੱਲ ਆ, ਕੋਈ ਲੁੱਕ ਕੇ ਦੇਖੇ, ਲੁੱਕ ਕੇ ਦੇਖੇ ਕੋਈ।
ਹਾਂ ਲੁੱਕ ਕੇ ਦੇਖਿਆ, ਹਾਂ
ਕਿਹਨੇ ਖਾਧੀ ਆ ਚੀਜੀ?
ਗੱਲ ਤਾਂ ਨਾ ਹੀ ਵੀ ਕੌਣ ਬੋਲਦਾ ਕੌਣ ਨਹੀਂ ਬੋਲਦਾ।
ਚੀਜੀ ਖਾਂਦਾ ਹੈ,
ਨਹੀਂ, ਆ ਪਾਪਾ ਖਾ ਗਿਆ।
ਗੇਰਤੀ ਉਹ ਕਹਿੰਦਾ ਥੱਲੇ।
ਸ਼ੁਭੂ, ਇੱਧਰ ਮੂੰਹ ਕਰ।
ਵਿੱਕੀ ਵੀ ਅੰਦਰ ਕਟਰ ਕਟਰ ਖਾਸਾ ਚੱਲ ਪਿਆ ਤਾਂ ਕੰਮ ਅੰਦਰ ਖੜਾਕਾ ਖੜਾਕਾ।
ਵਿੱਕੀ ਕੰਮ ਕਰਦਾ ਫਿਰਦਾ।
ਬਿੱਲੀ ਵਾਲੀ ਮੱਖਣੀ ਕੱਢੀ ਜਾਣੀ, ਬਿੱਲੀ ਵਾਲੀ ਜੂਠੀ, ਬਿੱਲੀ ਦੀ ਜੂਠੀ ਦਹੀਂ ਚ ਅੱਧਾ ਕਿਲੋ ਮਲਾਈ ਖਰਾਬ ਕਰਤੀ।
ਬਿੱਲਾ ਮੱਖਣੀ ਕਿਆ ਕਿਆ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਰੌਲਾ ਪੈ ਗਿਆ ਇਹ?
ਮੈਂ ਇਹ ਪੁੱਛਦਾ ਵੀ ਮੈਂ ਡੌਂਗੇ 'ਚ ਕੱਢ ਦਵਾਂ ਮੱਖਣੀ?
ਅਸੀਂ ਕਿਹੜਾ ਖਾਣੀ ਐ ਬਿੱਲੀ ਦੀ ਜੂਠੀ?
ਬਿੱਲੀ ਦੀ ਝੁੱਟੀ ਵਾਲਾ ਕਿਆ ਚੱਕਰ ਹੈ ਵੀਰ?
ਸਾਰਾ ਦੁੱਧ ਦਹੀਂ ਇੰਨਾ ਖਰਾਬ ਕਰਕੇ ਰੱਖ।
ਯਾਰ ਇਹਨੇ ਸਦਾਈ ਨੇ ਪਤਾ ਕਿਆ ਕਰਿਆ।
ਲਾ ਸਦਾਈ। ਹਾਂ
ਹਾਂ,
ਚੱਲ ਮੰਨਿਆ ਦਹੀਂ ਜੂਠਾ ਹੋ ਗਿਆ ਨਾ, ਹੋ ਗਿਆ, ਕੋਈ ਗੱਲ ਨਹੀਂ।
ਹਾਂ ਹਾਂ ਹਾਂ
ਚਲੋ ਆਪਣਾ ਚਾਹੇ ਆਪੂ ਦੇ ਗੇਰ ਕੇ ਥੋੜਾ ਜਿਹਾ ਮੈਸਨ ਪਾ ਕੇ,
ਅੰਦਰ ਤੇ ਲਿਆ, ਅੰਦਰੋਂ ਲਿਆ।
ਹਾਂ।
ਚੱਲ ਕੋਈ ਨਾ, ਤੂੰ ਆਪਣੇ ਜੋਗਾ ਰਿੜਕ ਕੇ ਪੀ ਲੈ ਜੇ ਤੈਨੂੰ ਬਹੁਤਾ ਹੀ ਆ।
ਨਾ ਕਿਹਨੇ ਝੂਠਾ ਕਰਤਾ?
ਬਿੱਲੀ ਨੀ।
ਰਾਤ ਨੂੰ
ਨਾ ਬਿੱਲੀ ਦਾ ਝੂਠਾ ਕਿਆ ਗੱਲ ਹੈ ਫਿਰ? ਇਹਦਾ ਮਤਲਬ ਤੇ ਗੱਲ ਸੁਣ, ਜਦੋਂ ਕੱਟਾ ਝੂਠਾ ਕਰਦਾ ਦੁੱਧ ਚੁੰਗਣ ਲੱਗੇ ਫਿਰ ਵੀ ਨਾ ਪੀਆ ਕਰੋ ਦੁੱਧ।
ਹਾਂ, ਚੂਹੇ ਖਾਂਦੀ ਫਿਰਦੀ ਆ ਜਿਹੜੀ,
ਥਣ ਧੋਂਦੇ ਨਹੀਂ, ਥਣ ਧੋਂਦੇ ਨਹੀਂ, ਥਣ ਨਹੀਂ ਧੋਂਦੇ।
ਹੈਂ
ਚੂਹੇ ਖਾਂਦੀ ਫਿਰਦੀ ਆ ਬਿੱਲੀ।
ਲੈ
ਮੈਂ ਹੁਣ ਦੇਖੋ ਜੀ, ਜੇ ਬੰਦੇ ਨੇ ਇਕੱਲੇ ਨੇ ਖਾਣੀ ਹੋਵੇ ਮੱਖਣੀ, ਹੈਂ, ਉਹ ਮੈਂ ਜੇ ਤਾਂ ਇਹਨਾਂ ਨੂੰ ਪ੍ਰੋਪਰ
ਹਾਂ
ਐ ਖੜ ਜਾ, ਖੜ ਜਾ, ਮੇਰੀ ਗੱਲ ਯਾਦ ਆ ਗਈ।
ਸਹੀ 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 ਢੰਗ ਨਾਲ ਚੱਲਦਾ ਮੈਂ, ਫਿਰ ਤਾਂ ਇਹਨਾਂ ਨੇ ਮੱਖਣੀ ਇਹਨਾਂ ਨੇ ਵੀ ਖਾਣੀ ਤੇ ਹੁਣ ਇਕੱਲਾ ਵਿੱਕੀ ਖਾਊਂਗਾ।
ਹਾਂ।
ਹੈਂ, ਮੈਂ ਉਹੀ ਕਹਿ ਤੁਹਾਨੂੰ, ਬਿੱਲੇ ਨੇ ਦਹੀਂ ਜੂਠਾ ਕਰਤਾ ਵਾ
ਨਹੀਂ, ਕੱਲਾ ਖਾ ਕੇ
ਨਹੀਂ ਕੱਪ ਇਹਨੇ ਦਹੀਂ ਤਾਂ ਚੱਲ ਝੂਠਾ ਮੰਨਿਆ ਹੋ ਗਿਆ, ਕੋਈ ਗੱਲ ਨਹੀਂ, ਚੱਕਰ ਪੈ ਗਿਆ।
ਵੀ ਉਹ ਕੋਈ ਨਹੀਂ ਹੋਇਆ।
ਚੱਕਿਆ ਕੌਲਾ ਜਿਹੜਾ ਮਲਾਈ ਤੇ ਇੰਨੇ ਦਿਨ ਦੀ ਇਕੱਠਾ ਕਰਦੀ ਤੀ, ਉਹ ਵੀ ਵਿੱਚ ਪਾਤੀ ਚੱਕ ਕੇ।
ਅੱਧਾ ਕਿਲੋ ਮਲਾਈ ਤੀ। ਨਹੀਂ, ਮੇਨ ਗੱਲ
ਉਹ ਮੈਂ ਹੁਣ ਮੈਂ ਜੱਜ ਕਹਿੰਦਾ ਵੀ ਬੰਦੇ ਨੇ ਗੱਲੇ ਨੇ ਮੱਖਣੀ ਖਾਣੀ ਹੋਵੇ,
ਬਈ ਗੱਲ ਸੁਣੋ ਹੁਣ ਇੱਕ ਮਿੰਟ, ਮੇਰੀ ਗੱਲ ਸੁਣੋ, ਮੇਰੀ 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 ਤੁਸੀਂ ਗੱਲ ਸੁਣੋ।
ਨਾ ਕੱਲੇ ਖੜੇ ਹੋਏ।
ਜਿਹੜੀ ਹੁਣ ਮੱਖਣੀ ਮੁਖਣੀ ਨਿਕਲੂਗੀ ਉਹ ਨਾ ਤੁਸੀਂ ਖਾਇਓ, ਮੈਂ ਔਰ ਵਿੱਕੀ ਨੇ ਦੋਨਾਂ ਨੇ ਖਾ ਲੈਣੀ ਹੈ, ਤੁਹਾਨੂੰ ਤਾਂ ਕੋਈ ਫਰਕ ਨਹੀਂ ਹੈਗਾ।
ਖਾਇਓ ਬਸ, ਖਾ ਲੈਣੀ, ਤੁਹਾਨੂੰ ਕੋਈ ਫਰਕ ਨਹੀਂ।
ਹੋਰ ਪਹਿਲਾਂ ਸਰੀਰ
ਸਾਨੂੰ ਫਰਕ ਆਏ ਆ।
ਚਾਹੇ ਉਹ ਬਿੱਲਾ ਸਾਲਾ ਮੈਂ ਹੀ ਹੋਵਾਂ, ਝੂਠੀ ਕਰੀ ਹੋਵੇ, ਮੈਂ ਹੀ ਕਰਿਆ ਹੋਵਾਂ ਕੁਝ।
ਇੰਨੀ ਜਾਨ ਨਹੀਂ ਪੈਣ ਲੱਗੀ ਮੱਖਣੀਆਂ ਖਾ ਕੇ
ਮੈਂ
ਹਾਂ
ਜਾਨ ਕਾਹ ਵਾਸਤੇ ਪਾਉਣੀ, ਮੈਂ ਦੱਸ ਹੈ ਜਾਨ ਮੇਰੇ ਚ ਪਹਿਲੀ ਬਥੇਰੀ ਆ।
ਵੀ ਹਾਂ,
ਤੈਂ ਜਾਨ ਦੀ ਕੀ ਗੱਲ ਕਰਤੀ, ਜਾਨ ਪੈਣ ਲੱਗੀ ਵਿੱਚ?
ਦੱਸ ਕਿਆ ਗੱਲ ਕਿਆ ਕਹਿਣਾ?
ਸਾਡੇ ਨਾਲ ਨਹੀਂ ਠਹਿਕ ਸਕਦੇ।
ਹਾਂ
ਉਹ ਤਾਂ ਮੈਂ ਪਹਿਲੀ ਕਹਿੰਦਾ ਵੀ ਮੈਂ ਤਾਂ ਹੱਥ ਬੰਨ੍ਹਦਾ ਨਾ ਦੋ ਵਾਰ ਦੋਹਾਂ ਨੂੰ, ਤੁਹਾਡੇ ਦੋਹਾਂ ਨੂੰ
ਕਿ ਸਾਨੂੰ ਚੋਰੀ ਕਹਿੰਦੇ ਬਿੱਲੀਆਂ ਵਾਲੀ ਜੂਠੀ ਕਰੀ।
ਨਹੀਂ, ਮੈਂ ਤਾਂ ਇੱਕ ਗਲਤੀ ਸਮਝਦੀ, ਇੱਕ ਗਲਤੀ ਹੈ ਤੇਰੀ।
ਦੋ ਦੋ ਵਾਰ ਲੈ, ਦੋ ਦੋ ਵਾਰ ਬੰਨ੍ਹਦਾ। ਕਿਆ ਕਿਆ
ਚੱਲ ਕੋਈ ਨਾ, ਤੂੰ ਦਹੀਂ ਰੜਕ ਲੈਂਦਾ, ਮਲਾਈ ਕਾਹਨੂੰ ਵਿੱਚ ਫੋਕੀ ਦੀ ਪਾਈ ਤੀ।
ਕਾਹਤੇ ਤੇ ਇਹਨਾਂ ਨੂੰ ਮਲਾਈ ਦਾ ਫਿਕਰ ਪਿਆ ਪਿਆ ਤਾਂ ਮਲਾਈ ਫੇਰ ਨਹੀਂ ਆਉਣੀ,
ਲੈ ਉਹ ਮਲਾਈ ਤਾਂ ਸੱਚੀ ਫਿਕਰ ਆ ਵੀ ਉਹ ਵੀ ਝੂਠੀ ਕਰਤੀ।
ਤੁਸੀਂ ਨਾ ਖਾਇਓ।
ਤੂੰ ਨਾ ਖਾਇਓ ਤਾਂ ਕਿਆ ਹੋ ਗਿਆ? ਸਹੀ ਗੱਲ ਉਹਦੀ
ਇੰਨੇ ਦਿਨ ਦੀ ਇਕੱਠੀ ਕਰਦੀ ਫਿਰਦੀ
ਹਾਂ,
ਵਿੱਕੀ ਤੂੰ ਬਣਾ ਬਣਾ, ਚੱਲ ਮੈਂ ਆ ਗਿਆ ਤੇਰੇ ਨਾਲ ਚੱਲ।
ਫਿਰਦੀ।
ਮੈਂ ਲਾ ਮੱਖਣੀ ਮੈਂ ਤਾਂ ਕੱਢ, ਮੈਂ ਤਾਂ
ਹੋਰ ਵਿੱਕੀ ਮਲਾ
ਹਾਂ
ਪੁੱਛਣਾ ਤਾਂ ਵੀ ਇਹ ਡੌਂਗੇ ਚ
ਤੂੰ, ਮੈਂ ਖਾ ਲਵਾਂ,
ਅਸੀਂ
ਕੱਢ ਦਵਾਂ।
ਮੈਂ ਖਾ ਲਵਾਂ, ਸ਼ੂਗਰ ਵਧਾ ਲਵਾਂ ਵਿੱਕੀ, ਚੱਲ।
ਅੱਜ ਤਾਂ ਆਪਣੇ ਅੱਜ ਤਾਂ ਖਾ ਲੈਣੀ ਆ
ਮੈਂ
ਉਹ ਵੱਜਦਾ
ਮਿਲੋ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੰਦੀਪ ਤੇਰਾ।
ਆ ਮੇਰਾ ਬੱਬਰ ਸ਼ੇਰ।
ਹਾਂ ਹਾਂ ਹਾਂ, ਕਹਿੰਦੀ ਮੈਂ ਵੀ ਜਾਣਾ। ਨਹੀਂ ਤੈਨੂੰ ਉਰੀ ਛੱਡ ਜਾਣਾ ਸੀ। ਲੈ ਮੈਂ ਲੈ ਕਹਿੰਦੀ ਮੈਂ ਵੀ ਜਾਣਾ। ਲੈ ਇੱਕ ਤਾਂ ਇਹਨਾਂ ਨੇ ਕੰਮ ਹੈ ਕਿਆ ਕਹਿੰਦਾ
ਮੈਂ ਤਾਂ ਆਪਣਾ ਕੰਮ ਕਰੀ ਫਿਰਦਾ,
ਬਹੁਤ ਖਾਦੀ ਨਿਕਲੀ ਮੱਖਣੀ ਤਾਂ ਯਾਰ। ਅੱਛਾ ਫਿਰ ਵਿੱਚੋਂ ਮਲਾਈ ਜਿਹੀ ਪਾ ਲਈ ਨਾਲੀ ਹੈ
ਮਲਾਈ ਜਿਹੜੀ ਪਈ ਸੀ ਮੈਂ ਫੇਰਦਾ ਕੰਮ।
ਤਾਂ ਬਹੁਤ ਵਧੀਆ ਨਿਕਲੀ, ਖਾਦੀ ਨਿਕਲੀ।
ਵਾਹਿਗੁਰੂ।
ਇੱਧਰ ਵੀ ਖਾਸਾ ਕੋਲ ਜਿਹਾ ਆਇਆ ਪਿਆ ਕੰਮ। ਸੁਖਵੀਰ ਤੁਸੀਂ ਚੱਲ ਤਾਂ ਪਏ ਆ, ਚਾਹ ਦਾ ਕੱਪ ਐਕਣੀ ਪਿਆ, ਸਬਜ਼ੀ ਐਕਣਾ ਪਈ ਆ, ਆਹ ਸਮਾਨ ਇੱਥੇ ਪਿਆ।
ਇਹ ਨਾ ਅਸੀਂ ਕਰ ਦੇਣਾ ਤਾਂ ਜੀ ਸਰਦਾਰ ਜੀ ਸਾਰਾ ਕੁਝ।
ਹਾਂ
ਵਿੱਕੀ ਕਹਿੰਦਾ ਤੁਸੀਂ ਲੰਘਣ ਦੀ ਗੱਲ ਕਰੋ, ਮੈਂ ਇਹ ਆਪੇ ਕਰੂੰਗਾ, ਕਹਿੰਦਾ ਹਨੇਰਾ ਹੋ ਜਾਣਾ ਤੁਹਾਨੂੰ।
ਨਹੀਂ ਕਿ ਹਨੇਰਾ ਤਾਂ ਹੋਈ ਜਾਂਦਾ ਤੁਹਾਨੂੰ।
ਇਹ ਤੁਹਾਡੀ ਰੋਂਡੀ ਆ ਬਈ ਇਹ ਗੱਲ।
ਆਹ ਗੱਲ ਹੋਈ ਆ, ਥੋੜਾ ਜਿਹਾ ਹੀ ਆ ਵੈਸੇ, ਬਹੁਤਾ ਨਹੀਂ ਹੈਗਾ। ਜਦ ਤੱਕ ਵਿੱਕੀ ਸਾਡਾ ਜਿੰਦਾਬਾਦ।
ਇਹ ਗੱਲ ਥੋੜ੍ਹਾ ਬਣੀ ਨਾ ਕੋਈ ਨਾ ਹੱਦ ਹੋਇਆ।
ਲੈ ਹੱਦ ਹੋ ਗਈ। ਜੇ ਬੀਬੀਆਂ ਘਰ ਮਾੜਾ ਮੋਟਾ ਤੁਹਾਡੇ ਨਾਲ ਹੈਲਪ ਕਰਾ ਸਕਦੀਆਂ ਏ ਤਾਂ ਉਹ ਵੀ ਕਰਾ ਸਕਦੇ।
ਹਾਂ ਹਾਂ
ਬਹਿ ਕੇ ਵਿੱਕੀ ਸਾਡਾ ਜਿੰਦਾਬਾਦ।
ਹੁਣ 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 ਹੋ ਗਿਆ। ਹੁਣੇ ਤਾਂ ਤੁਸੀਂ ਕਹਿੰਦੇ ਬਾਹਰ ਇਹਨੂੰ ਉਹ ਪਾਤਾ ਫਲਾਣਾ ਠੀਕ ਆਪਣੇ ਮਤਲਬ ਦੇ ਹਿਸਾਬ ਨਾਲ ਜਦ ਜਿੰਦਾਬਾਦ ਹੋ ਗਿਆ ਹੈ।
ਉਹ ਨਹੀਂ, ਬਿੱਲੀ ਦੀ ਗੱਲ ਹੋਈ ਤੀ, ਮਾੜੀ ਗੱਲ ਨਹੀਂ ਕਹੀ ਵੀ ਜੇ ਝੂਠਾ ਹੋ ਗਿਆ ਤਾਂ ਸਾਡੀ ਸਾਲ ਨੂੰ ਮਲਾਈ ਚੱਕ ਕੇ ਵਿੱਚ ਪਾਤੀ।
ਉਹ ਕੁਛ ਨਹੀਂ ਹੋਇਆ ਝੂਠਾ ਤੁਹਾਨੂੰ, ਬਸ ਹੁਣ ਮੈਂ ਕਿਆ ਦੱਸਾਂ, ਬਸ ਬਸ ਝੂਠਾ ਹੀ ਹੈ, ਝੂਠਾ ਹੀ ਹੈ ਬਸ।
ਲੈ
ਬਸ
ਤੁਸੀਂ ਮੱਖਣੀ ਨਹੀਂ ਖਾਣੀ।
ਅੱਛਾ, ਇੱਕ ਹੋਰ ਦੇਖ ਲੈ, ਮੈਂ ਸਮਝ ਗਈ।
ਤੁਸੀਂ ਹੁਣ ਮੱਖਣੀ ਨਾ ਖਾਇਓ, ਠੀਕ ਹੈ ਨਾ?
ਇੱਕ ਹੋਰ ਦੇਖ ਲੈ, ਜੇ ਕੋੜੀ ਹੋਣੇ ਆ ਹੋ ਵੀ ਗਿਆ ਤਾਂ ਝੂਠਾ ਤੇ ਕਾਹਨੂੰ ਡੰਡੋਰਾ ਪਿੱਟਣਾ ਤਾਂ ਸਾਜਰੇ ਉੱਠ ਕੇ
ਹੂੰ
ਲੈ
ਮੈਂ ਉੱਪਰ ਉੱਪਰ ਤੇ ਚੱਕਤਾ ਤਾਂ ਬਿੱਲਾ ਝੂਠਾ ਖਾ ਗਿਆ।
ਲੈ
ਦੱਸ।
ਲੈ ਇੱਕ ਦਿਨ ਉਦੋਂ ਜਿੱਦਣ ਆਪਾਂ ਕਿੱਥੇ ਤੇ ਆਏ ਤੇ ਆਪਾਂ ਬਿੱਲੀ ਨੇ ਵੀ ਤਾਂ ਦੁੱਧ ਕਰਿਆ ਵਾ ਸਾਰਾ ਕੰਮ, ਮੈਂ ਹੀ ਪੀਤਾ, ਕਿਆ ਹੋ ਗਿਆ?
ਚਾਚਾ ਨੇ ਚਾਹ ਬੜਾ ਬੜਾ ਪੀਤੀ ਹੈ ਚਾਹ ਚਾਹ।
ਆਈਓ ਤੀ, ਆਈਓ ਤੀ ਬਿੱਲੀ, ਆਈਓ ਤੀ।
ਹਾਂ
ਆਈ ਅਸੀਂ ਜਾਣੀ ਮੂੰਹ ਤਾਂ ਲਾਤਾ ਤਾ ਨੇ ਇਹ ਨਾ ਵੀ ਮੇਰੇ ਪਰ ਹੋ ਗਈ, ਮੇਰੇ ਨਾਲ ਕਰੋ।
ਤੁਹਾਡੀਆਂ ਗਲਤੀਆਂ ਨਾਲ, ਤੁਹਾਡੀਆਂ ਗਲਤੀਆਂ ਪਤਾ ਕਿਆ ਹੈ? ਹੁਣ ਇਹ ਵੀ ਪੁੱਛ ਨਾ, ਇਹ ਵੀ ਪੁੱਛ ਲਓ ਵੀ ਗਲਤੀ ਕਿਆ ਹੈ।
ਹਾਂ ਵੀ ਮੈਂ ਤੁਹਾਨੂੰ ਰੋਟੀ ਹਵੇਲੀ ਰੋਟੀ ਖਿਲਾਉਣ ਲੈ ਗਿਆ ਤਾਂ ਮੇਰੀ ਗਲਤੀ ਸੀ ਨਾ। ਹਾਂ ਮੇਰੀ ਗਲਤੀ ਸੀ ਹਵੇਲੀ ਰੋਟੀ ਖਿਲਾਉਣੀ।
ਇਹ ਦਰਵਾਜ਼ੇ ਨਹੀਂ ਲੱਗੇ ਵੇ ਤੁਹਾਡੇ।
ਅੱਛਾ ਮਤਲਬ ਅੱਛਾ ਕਹਿਣ ਦਾ ਭਾਵ ਬਈ ਇਹ ਦਰਵਾਜ਼ੇ ਦਾ ਨੁਕਸਾ ਹੈ, ਨਾ ਕਿ ਦੁੱਧ ਫਰਿੱਜ 'ਚ ਰੱਖਣ ਦਾ ਨੁਕਸਾ।
ਨੋ ਗਰਮ ਦੁੱਧ ਕਿੱਕਣਾ ਫਰਿੱਜ 'ਚ ਰੱਖ ਦਿੰਦੇ ਸਰਦਾਰ ਜੀ?
ਓਹੋ ਇਹ ਤਾਂ ਉਲਟਾ ਹੈ, ਇਹਨਾਂ ਨੂੰ ਜਿੱਤ ਲੂੰਗਾ ਕੋਈ ਮੈਂ ਬਾਬਾ।
ਤੇ ਨਹੀਂ ਸਕਦਾ ਨਾ ਵਰ।
ਮੱਖਣੀ ਚੋਰ, ਮੱਖਣੀ ਚੋਰ, ਮੱਖਣੀ ਚੋਰ ਝੂਠ ਬੋਲੇ।
ਚੱਲ ਭਾਈ ਇਹਨਾਂ ਤੋਂ ਨਹੀਂ ਜਿੱਤ ਸਕਦਾ ਕੋਈ ਵੀ। ਲੈ ਲੈ ਆਹ ਇੱਕ ਹੋਰ ਆ ਗਈ ਫੇਰ।
ਆ ਝੂਠ ਨਹੀਂ ਬੋਲ। ਆ ਲੈ, ਨੇੜੇ ਨਹੀਂ ਆਉਣਾ,
ਗਾ ਤਾਂ ਨਹੀਂ ਬਿੱਲੀ ਦੇ।
ਲੈ
ਮੇਰੇ ਨੇੜੇ ਨਹੀਂ ਆਉਣਾ।
ਆਏ ਹਾਏ ਆਏ
ਹੈਲੋ
ਆ ਲੈ
ਹਾਏ, ਹਲਕ ਜਾਣਾ ਇਹਨੇ, ਇਹ ਪਰੇ ਲਾਂਗੇ ਤੇ ਦੰਦੀ ਵੱਢੂ ਮੇਰਾ।
ਹੈਲੋ, ਉਧਰ ਚੱਲ। ਮੱਖਣੀ
ਲੈ
ਮੱਖਣੀ ਦੇ ਨੇੜੇ ਨਹੀਂ ਆਉਣਾ ਹੈਗਾ ਤੈਨੂੰ ਦੱਸਦਾ।
ਬੱਕਰੀ ਦੇ ਨੇੜੇ ਕਿਸ ਤਾਂ ਤੁਹਾਡੇ ਨੇੜੇ ਆਉਣ ਤੋਂ ਵੀ ਡਰਦਾ ਨਹੀਂ।
ਇਹ ਤੂੰ ਆ ਗਿਆ।
ਇਹਨਾਂ ਦੇ ਨੇੜੇ ਆਉਣ ਤੋਂ ਸੱਚੀ ਨਿਆਣਿਆਂ ਨੂੰ ਪਰੇ ਰੱਖੀ, ਜੂਠਾ ਜਾਠਾ ਮੈਂ ਤਾਂ ਬੰਦ ਕਰ ਦੇਣਾ।
ਆਏ ਖਾਊਂਗਾ, ਆਏ ਖਾਊਂਗਾ ਮੈਂ ਕੱਲਾ।
ਇਹ ਚੱਲੇ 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 ਤੁਸੀਂ ਗੁਰਦੁਆਰੇ ਨੂੰ ਮੱਥਾ ਟੇਕਣ, ਗੱਲਾਂ ਤੁਸੀਂ ਗਈਆਂ ਕਰਦੇ
ਮੈਂ ਮੰਨਦੀ ਹਾਂ ਅਸੀਂ ਗੁਰੂ ਘਰ ਨੂੰ ਚੱਲੇ ਆ, ਪਰ ਹੁਣ ਅਸੀਂ ਐ ਆ ਵੀ ਬਿੱਲੀ ਦਾ ਜੂਠਾ ਨਹੀਂ ਖਾ ਸਕਦੇ ਅਸੀਂ।
ਬਾਈ ਗੱਲ।
ਆ ਨਹੀਂ ਬਿੱਲੀ ਦਾ ਬਿੱਲੇ
ਨਾਲੇ ਜਿਹੜਾ ਬੰਦਾ ਬਿੱਲੀ ਦਾ ਜੂਠਾ ਖਾਊਗਾ, ਉਹਦੀ ਅੱਜ ਤੋਂ ਬਾਅਦ ਅਸੀਂ ਜੂਠ ਨਹੀਂ ਖਾਣੀ, ਨਾ ਨਿਆਣਿਆਂ ਨੂੰ ਅਸੀਂ ਪਰੇ ਰੱਖਣਾ।
ਹਾਂ
ਕਿਆ ਪਤਾ ਹੁੰਦਾ ਬਾਂਗੜ ਬਿੱਲਾ ਦੰਦ ਮਾਰੇ।
ਬਾਗੜ ਬਿੱਲਾ ਦਿਖਾ ਦੇ ਆ ਆ।
ਆ ਲੈ ਨਜ਼ਾਰਾ ਲੱਦਾ ਲੈ, ਆਹ ਨਜ਼ਾਰਾ ਕਿੱਥੇ ਆਉਣਾ ਜਿਹੜਾ ਤਾਜੀ ਤਾਜੀ ਮੱਖਣੀ ਕੱਢ ਕੇ ਰੋਟੀ ਪਰ ਰੱਖ ਕੇ ਜਿਹੜੀ ਖਾਣੀ ਹੈ ਨਾ।
ਉਹ ਮੈਂ ਮੰਨਦੀ ਆ
ਓਹ
ਦੂਰ ਰਹੋ,
ਬੀਬੀ ਬੀਬੀ
ਲਿਆ ਲੈ ਲਿਆ
ਦੂਰ ਰਹੋ ਨਾ।
ਬੀਬੀ ਵਧਣਾ ਪਾਉਣੀਆਂ ਵੀ ਆਉਂਦੀਆਂ ਸਾਨੂੰ ਫਿਰ।
ਇਹ ਲੈ ਰੋਟੀ ਸਵੀ ਰੋਟੀ ਪਰ ਇੱਕ ਵਾਰ ਮੈਨੂੰ ਵੀ ਧਰ ਦੇ ਲਿਆ ਨੂਣ ਜਿਹਾ ਲਾ ਕੇ ਇਹ
ਬਸ ਯਾਰ ਬਸ ਬਸ।
ਇਹ ਦੀਦੀ ਜੇ ਘਰ 'ਚ ਦੋ ਹਲਕ ਗਏ ਫਿਰ ਅਸੀਂ ਕਿੱਥੇ ਜਾ?
ਧਰ ਦੇ
ਲੈ।
ਲੈ ਆਏ ਨਾ
ਉਹ ਗੱਲ ਨਹੀਂ, ਕਿਤੇ ਹਲਕੇ ਵਿੱਚ ਕੁੱਤੇ ਨੇ ਵੱਢੇ ਹੋਏ ਆ ਇਹ।
ਇਹ ਬਿੱਲੀ ਦੇ ਹੱਥ ਕਿੰਨਾ ਕੁਛ ਖਾਂਦੀ ਆ, ਗੰਦ ਮੰਦ।
ਹਾਂ, ਉਹ ਗੱਲ ਆਏ ਕਹਿ ਸਕਦੇ ਆਪਾਂ, ਹਲਕ ਤੇ ਨੀ ਸਕਦੇ ਭਾਵੇਂ ਕਿ ਬਿੱਲੀ ਹਾਏ ਹਾਏ ਚੂਹੇ ਟਰ ਟਰ।
ਲੈ।
ਚੂਹੇ ਕਿਆ, ਕਬੂਤਰ ਕਿਆ।
ਮੇਰੀ ਗੱਲ ਸੁਣੋ, ਆਪਾਂ ਨਾ ਹਿੰਦੁਸਤਾਨ ਦੇ ਵਿੱਚ ਰਹਿੰਦੇ ਆ, ਭਾਰਤ ਦੇ ਵਿੱਚ ਰਹਿੰਦੇ ਆ, ਇਹਦੇ ਕਰਕੇ ਆਪਾਂ ਨੂੰ ਇਹ ਚੀਜ਼ਾਂ ਕੁਛ ਲੱਗੀ ਜਾਂਦੀਆਂ। ਜਿਹੜੇ ਮਾਂਸ ਖਾਂਦੇ ਆ ਉਹ ਚੂਹਿਆਂ ਦਾ ਵੀ ਖਾਂਦੇ ਆ।
ਆਏ ਹਾਏ ਆਏ ਹਾਏ ਆਏ ਹਾਏ।
ਆਪਣੇ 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 ਸੁਣੀ ਸੁਣੀ ਬਿੱਲੀ ਦੀ ਗੱਲ ਕਰਦੇ ਤੁਸੀਂ, ਬਿੱਲੀ ਨੂੰ ਤਾਂ ਕਿਹੜੀ ਕਮਿਊਨਿਟੀ ਆ ਮੈਂ ਬੋਲਣਾ ਨਹੀਂ ਚਾਹੁੰਦਾ ਨਾ ਉਹਨਾਂ ਦਾ, ਉਹ ਬਿੱਲੀਆਂ ਨੂੰ ਹੀ ਖਾਂਦੇ ਆ।
ਅੱਛਾ, ਬਾਹਰ ਕਈ ਕੰਟਰੀ ਇਹ ਜਿਹੀ ਜਿੱਥੇ ਸਭ ਤੋਂ ਮਹਿੰਗਾ ਕੁੱਤੇ ਦਾ ਉਹ ਸਮਝ ਮੀਟ ਹੈ, ਹਨਾ?
ਵਿੱਚੇ ਕਹਿੰਦੇ ਜੇ ਬਿੱਲੀ ਮਰ ਜਵੇ ਨਾ, ਸੱਤ ਬਿੱਲੀਆਂ ਚੜਾਉਣੀਆਂ ਪੈਂਦੀਆਂ ਸੋਨੇ ਦੀਆਂ।
ਲੋ ਕਾਂਟੋ ਦਾ ਸੁਣੇ, ਕਾਂਟੋ ਦਾ ਸੁਣੀ ਤੇ ਬਿੱਲੀ ਬੁੱਲੀ ਪਤਾ
ਉਹ ਯਾਰ ਚੱਲੇ ਗੁਰਦੁਆਰੇ, ਕਿਆ ਬਿੱਲੇ ਬਲੂੰਗੜੇ ਲਾਤੇ।
ਕੁਛ ਨਹੀਂ ਤਾਂ ਕਿਆ ਹੋ ਗਿਆ ਫਿਰ ਹੁਣ?
ਉਹ ਨਹੀਂ, ਮੈਨੂੰ ਹੋਰ ਤਰ੍ਹਾਂ ਲੱਗਦਾ ਵਿੱਕੀ ਲੈ।
ਦੇ ਬਾਈ, ਮੇਰੀ ਗੱਲ ਸੁਣੋ,
ਆਹ ਦੇਖਿਆ, ਇਹ ਜਿਵੇਂ ਕਦੇ ਖਾਧਾ ਹੀ ਨਹੀਂ ਹੁੰਦਾ ਕੁਛ।
ਮੈਂ ਤਾਂ ਤੁਹਾਨੂੰ ਇਹ ਕਹਿੰਦਾ ਵੀ ਤੁਸੀਂ ਮੱਖਣੀ ਕੀ ਨਹੀਂ ਦੇਖਣਾ ਨਹੀਂ ਹੈਗਾ, ਮੈਂ ਲੁਕੋ ਲਈ ਬਸ।
ਅਸੀਂ ਤਾਂ
ਇਹ ਤਿੰਨ ਬਿੱਲੇ ਆਏ ਵੇ ਤਾਂ ਤਿੰਨ, ਇੱਕ ਪਹਿਲਾਂ ਜੀਭ ਮਾਰਦਾ ਤਾ, ਫਿਰ ਮੁੱਛਾਂ ਵਾਲਾ ਮੂੰਹ ਆ ਫਿਰਦਾ ਤਾ।
ਹਾਂ, ਉਹਨੇ ਕਹਿਣਾ
ਹਾਂ
ਆਪਣੇ ਆਪ ਨੇ ਕਹਿੰਦਾ ਇੱਕ ਮੁੱਛਾਂ ਵਾਲਾ ਬਿੱਲਾ,
ਮੇਰੀ ਗੱਲ ਸੁਣ,
ਹਾਂ,
ਇੱਕ ਚਿੱਟੀਆਂ ਮੁੱਛਾਂ ਵਾਲਾ ਬਿੱਲਾ।
ਇੱਕ ਹੋਰ ਆਈ ਨਾ, ਛੱਡ ਕੇ ਜਾਣ ਨੂੰ ਵੀ ਜੀ ਨਹੀਂ ਕਰਦਾ ਸਾਡਾ ਵਿੱਕੀ ਨੂੰ। ਪੁੱਛੋ ਕਿਉਂ?
ਹਾਂ
ਪਿੱਛੇ ਤੇ ਬੀਬੀ ਬੂਬੀ ਦਾ ਬਣਾ ਲਵੇ, ਸਵੇਰੇ ਉੱਠਣ ਨੇ ਕਾਲਜੇ ਕੌਲੀ ਭਰੀ ਪੰਜੀਰੀ ਦੀ, ਚੱਲ ਅੰਦਰ ਦੁੱਧ ਦੇ ਨਾਲ। ਆਇਆ ਥੋੜੀ ਕੁ ਦੇਰ ਬਾਅਦ, ਚੱਲ ਜੀ 10 5-6 ਰੋਟੀਆਂ ਲੈ ਗਿਆ, ਦਹੀਂ ਬਤਾਊਆਂ ਦੀ ਸਬਜ਼ੀ ਤੇ ਮੂੰਗੀ ਮਸਰੀ ਤੇ ਨਾਲ ਫੇਰ ਦਹੀਂ ਲੱਸੀ।
ਇਹ ਪਤਾ ਰਹਿਣ ਦੇ। ਨਾ ਨਾ ਨਾ, ਉਹ ਕੁੜੀ ਵੀ ਮੰਗਣ ਲੱਗ ਗਈ।
ਆਹ ਦੇਖ ਲਓ ਹੁਣ।
ਜਦ
ਮੈਨੂੰ ਇਹ ਦੱਸੋ ਵੀ 4 ਵਜੇ ਦਾ ਮੈਂ 10 ਵਜੇ ਦਾ ਸਪਰੇਅ ਲੱਗਾ ਮੈਂ ਕੱਲ ਕਿੰਨੇ ਵਜੇ ਮੁੜ ਕੇ ਆਇਆ?
ਲੈ ਤਾੜ ਵਜੇ ਦਾ, ਤਾੜ ਵਜੇ ਦਾ।
ਹਾਂ, ਉਹ ਨਹੀਂ ਦੇਖੀ ਸਪਰੇਅ ਕਰੀ ਉਹਨੇ ਜਿਹੜੀ ਐਨੀ ਉਹ
ਹਾਂ ਲੈ ਦੱਸ
ਰੋਟੀਆਂ ਖਾ ਕੇ ਗਏ ਤੇ ਕਰੋ, ਦੇਸੀ ਘੀ ਖਾ ਕੇ ਗਏ ਤੇ।
ਹੁਣ ਕਿਆ ਕਰਾਂ?
ਬਈ ਇਹ ਕਿਹੜੀ ਸਪਰੇਅ ਕਾ ਵਿਚਾਰਿਆਂ ਨੂੰ ਕਿਹੜਾ ਮੱਖਣਾ ਮੁਖਣਾ ਮਿਲਦਾ? ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ।
ਬਈਏ ਕੌਣ ਹੋ ਗਏ?
ਹਾਂ, ਜਿਹੜੇ ਭਈਏ ਕੰਮ ਕਰਦੇ ਖੇਤਾਂ ਦੇ ਵਿੱਚ, ਜਿਹੜੇ ਤੁਸੀਂ ਕਹਿੰਦੇ ਵੀ ਸਪਰੇਅ ਕਰਕੇ ਆਏ ਆ
ਕਿਹੜਾ ਬਈਆ? ਹਾਂ ਹਾਂ,
ਹਾਂ,
ਵੀ ਇੰਨਾ ਅਨਾਜ ਚਾਹੀਦਾ ਖਾਣ ਵਾਸਤੇ।
ਹੈਂ। ਬਈਏ ਖਾਂਦੇ ਨਹੀਂ ਅਨਾਜ।
ਹੋਰ
ਲੈ ਲਓ 10 10 ਰੋਟੀਆਂ ਸਵੇਰੀਆਂ, 10 ਦੁਪਹਿਰ ਨੂੰ, 10 ਸ਼ਾਮ ਨੂੰ।
ਓਹੋ, ਵੀ ਉਹ ਮੰਗਣੀ ਮੁੰਗਣੀ ਦੀ ਗੱਲ ਕਰਦੀ ਆ।
ਮੱਖਣੀ ਉਹ ਘਰ।
ਇਹਨਾਂ ਨੂੰ ਘਾਟਾ ਪੈ ਗਿਆ ਮਲਾਈ ਦਾ।
ਹਾਏ, ਲੱਸੀ ਵੀ ਪੀਣੀ ਆ ਹੁਣ।
ਹਾਂ
ਲੱਸੀ ਕਿ ਨਹੀਂ, ਕੁਝ ਨਹੀਂ ਦੇਖਣਾ ਤੁਸੀਂ, ਫਿਰ ਤੁਸੀਂ ਜਾਓ ਆਪਣਾ, ਤੁਸੀਂ ਜਾਓ, ਮੇਰਾ ਢਿੱਡ ਕੀ ਨਹੀਂ ਦੇਖੋ ਬਸ ਵੀ ਕਿਆ ਕਿਆ ਖਪਾਉਂਦਾ ਹੈ।
ਆਹ ਦੇਖ ਲਾ।
ਹਾਂ, ਕਰਨਾ ਤੂੰ ਤਾਂ ਪੀਵੋ ਲੱਸੀ ਹੈ ਨਾ।
ਪਾਉਂਦਾ ਕਰਨਾ।
ਕਿਉਂ ਕਾਤੇ ਬਰਾਤੀ ਹੋਈ ਸੀ?
ਸਤਿ ਸ੍ਰੀ ਅਕਾਲ ਬਰਾਤੀ ਨਹੀਂ
ਕਾਤੇ ਨਹੀਂ ਪੀਣੀ ਲੱਸੀ?
ਬਿੱਲੀ ਨੇ ਜੁੱਤੀ
ਪਹਿਲਾਂ ਦੱਸ।
ਮੈਨੂੰ ਪਸੰਦ ਹੈਗਾ।
ਆ ਜਾਕਟ ਜੀ ਕਿਹੜੀ ਪੁੱਠੀ ਪਾ ਲਈ ਨੇ, ਕਿਹੜੀ ਏ?
ਨਾ ਇਹ ਦੋਨੇ ਪਾਸੇ ਪੈ ਜਾਂਦੇ।
ਬਿੱਲੀ ਨੇ ਚੱਟੇ ਹੋਏ ਸ਼ਾਇਦ।
ਜਾਕਟ ਵੀ ਤੇ ਬਿੱਲੀ ਨੇ ਚੱਟੀ ਵੀ, ਤੇਰਾ ਮੂੰਹ ਵੀ ਬਿੱਲੀ ਚੱਟ ਗਈ ਦੀ ਇੱਕ ਵਾਰ ਸੁੱਤਾ ਪਿਆ ਤਾਂ।
ਹਾਂ, ਛੋਟੇ ਜਿਹੇ ਹੁੰਦੇ ਨੇ, ਤੈਨੂੰ ਪਤਾ।
ਹਾਂ
ਓਹੋ, ਇਸ ਲਈ ਨੂੰ ਇਹਨੂੰ ਨਹੀਂ ਪਾਉਣਾ ਨਾਲ ਅੱਗੇ ਤੇ ਇਹਨੂੰ ਬਿੱਲੀ ਨੂੰ ਕਈ ਵਾਰ ਚੱਟਿਆ ਇਹਨੂੰ ਤਾਂ।
ਇੰਨੀ ਵਾਰ ਨਹਾ ਵੀ ਲਿਆ ਸੀ, ਮੂੰਹ ਸਾਬਣ ਨਾਲ ਧੋ ਲਿਆ।
ਤਾਂ ਵਿੱਕੀ ਤੂੰ ਵੀ ਨਾਲ ਹੀ ਖਾ ਪੀ ਕੇ, ਠੀਕ ਹੈ ਨਾ?
ਆਏ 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 ਆਏ, ਇਹ ਰੀਤ ਨਹੀਂ ਮੱਖਣੀ ਖਾਣੀ ਆ, ਉਹ ਬਿੱਲੀ ਦੀ ਜੁੱਤੀ ਆ।
ਹਾਂ, ਠੀਕ ਹੈ ਨਾ? ਉਹ ਕਿਆ
ਕਾਤੇ ਲੈ ਉਹੀ ਖਾ ਤੇ ਧੱਕੇ ਨਾਲ ਜੂਠੀ, ਮੇਰਾ ਪੁੱਤ ਖਾਊ।
ਹਾਂ
ਆ ਇਹ ਬਹੁਤ ਖੁਸ਼ ਹੈ ਜੀ।
ਹਾਂ, ਇਹ ਵੀ ਬਿੱਲੀ ਮੰਗਣ ਹੋ ਜਾਣਾ ਇਹਨੇ ਵੀ ਹੁਣ, ਮਿਆਉ ਮਿਆਉ ਕਰਨਾ ਇਹਨੇ।
ਹਾਂ, ਕਾਲੀ ਵਾਲੇ ਮਿੱਤਰੇ ਸਵਾਦ ਹੈ।
ਇਹ ਪੋਟ ਦਾ ਪੋਟ।
ਮੈਂ ਵੀ ਕਹਿੰਦੀ ਹੈ ਡੈਡੀ ਨੂੰ ਕਹਦੇ
ਸੱਚੀ ਉਹ ਖਾਧੀ ਇੱਕ ਬਿੱਲੀ ਦੀ।
ਦੇਖ ਲੈ ਬੱਲੂ, ਮਲਿਆਈ ਖਾਂਦੀ ਆ ਉਹ।
ਬਸ ਹੁਣ ਤੁਸੀਂ ਖਾਧੀ ਨਹੀਂ ਖਾਧੀ, ਬਸ ਤੁਸੀਂ ਪ੍ਰਭੂ ਦੇ ਗੁਣ ਖਾਓ।
ਇਹ ਵੀ ਸੱਚੀ ਉਹ ਖਾਧੀ।
ਮੈਂ ਜੂਠੀ ਕਰਤੀ ਹੈ, ਮੇਰੇ ਵਰਗਾ ਬਾਗੜ ਬਿੱਲਾ ਮਿਲਣਾ ਕਿਤੇ?
ਉਹ ਜੂਠੀ ਹੋ ਗਈ ਹੁਣ। ਹਾਂ, ਪਾਪਾ ਨੂੰ ਦੇ ਦੇ।
ਹਾਂ, ਪਾਪਾ ਨੂੰ ਨਹੀਂ ਪੁੱਤ ਯਾਰ।
ਨਹੀਂ, ਪਹਿਲਾਂ ਤੂੰ ਲੈ ਲੈ, ਪਹਿਲਾਂ ਤੂੰ ਲੈ, ਮੈਂ ਲਊਂਗਾ ਬਾਅਦ ਚ।
ਦੇਖ, ਇਹ ਕਹਿੰਦੀ ਵੀ ਮੈਂ ਪਾਪਾ ਤੋਂ ਬਦਾਮ ਲਈ ਫਿਰਦੀ ਆ।
ਹਾਂ, ਨਹੀਂ ਨਹੀਂ, ਮੈਂ ਉਹਨੂੰ ਕਿਹਾ ਤਾ ਵੀ ਕਹੀਂ ਵਿੱਕੀ ਨੂੰ ਕਹੀਂ ਵੀ ਮੈਨੂੰ ਵੀ ਦੇ ਦੇਵੇ।
ਹੋ ਲੈ ਲਾ ਲਾ, ਹੁਣ ਤਾਂ ਅੱਜ ਜਿੰਨਾ ਮਰਜ਼ੀ ਐਸ਼ ਕਰ ਲਓ।
ਮੈਨੂੰ ਵੀ ਦੇ ਦੇ, ਮੈਂ ਵੀ ਲੈਣਾ, ਮੈਨੂੰ ਦੇ ਦਿਓ।
ਆ
ਮੈਂ ਵੀ ਲੈਣੀ ਹੈ, ਦੇ ਦਿਓ ਮੈਨੂੰ।
ਗੁਰੂ ਘਰ ਨੂੰ ਜਾਣਾ ਸੀ।
ਹੈਂ ਹੈਂ,
ਜਾਓ ਫਿਰ ਕਿਆ ਲੈ
ਇਹਨੇ ਲੈਟਰਿੰਗ ਵਾਲਾ
ਇਹਦੀ ਇਹਦੇ ਨਾਲ ਨਹੀਂ।
ਮੈਂ ਲੈਣੀ ਹੈ। ਔਰ ਕਹਿੰਦੀ ਮੇਰਾ ਸਿਰ ਢੱਕੋ, ਔਰ ਇਹ ਕਹਿੰਦੀ ਗੁਰੂ ਘਰ ਨੂੰ ਜਾਣਾ, ਸਿਰ ਢੱਕੋ ਮੇਰਾ।
ਟਕਿਆ ਸੀ ਮੈਂ, ਇਹਨੇ ਖੋਲ ਕੇ ਸਿੱਟਤਾ ਰੁਮਾਲ।
ਔਰ ਇਹ ਕਹਿੰਦੀ ਬਾਹਰ ਪਿਆ। ਚਲੋ ਚਲੋ ਜੀ, ਠੀਕ ਆ ਜੀ।
ਚਲੋ।
ਹੁਣ ਗੱਲ ਹੈ ਇਦਾਂ ਵੀ ਵੀਡੀਓ ਸਾਡੀ ਹੁਣ ਇਹ ਇੱਥੇ ਤੱਕ ਹੈ ਜੀ।
ਹੋ
ਇਹ ਹੁਣ ਗੁਰੂ ਘਰ ਦੀ ਵੀਡੀਓ ਆ, ਮਾਣੇ ਮਾਜਰੇ ਜਾ ਕੇ ਸਟਾਰਟ ਕਰਾਂਗੇ ਮੈਂ ਆਪਣੇ ਸਹੁਰੀ, ਤੇ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ।
ਛੋਟਾ
ਗੁਰੂ ਸਾਹਿਬ ਦੇ ਸਾਰੇ ਗੁਰੂ ਘਰਾਂ ਦੇ ਉੱਤੇ ਦਰਸ਼ਨ ਕਰਵਾਉਣ ਦੀ ਪੂਰੀ ਕੋਸ਼ਿਸ਼ ਰਹੂਗੀ ਸਾਡੀ ਵੀ ਤੁਹਾਨੂੰ ਆਪਾਂ ਦਰਸ਼ਨ ਕਰਵਾ ਦਈਏ।
ਫੜੀ ਇਹਨੂੰ।
ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਜੀ। ਹਮੇਸ਼ਾ ਖੁਸ਼ ਰਹੋ ਆਪਣੀ ਜ਼ਿੰਦਗੀ ਦੇ ਵਿੱਚ।
ਹਾਂ, ਬਿੱਲੀ ਵਾਲੀ ਮੱਖਣੀ ਤੁਹਾਨੂੰ ਨਹੀਂ ਜੀ ਮਿਲਣੀ, ਇਹ ਵਿੱਕੀ ਉਹ ਖਾਊਗਾ ਕੱਲਾ।